ਮੋਹਾਲੀ ਵਿਖੇ ਕਿਸਾਨ ਸਬਜ਼ੀ ਮੰਡੀ ਵਿੱਚ ਮਿਤੀ ਪੰਜ ਫਰਵਰੀ ਨੂੰ ਉਸ ਵੇਲੇ ਹੱਦ ਹੋ ਗਈ, ਜਦੋਂ ਮੰਡੀ ਬੋਰਡ ਦੇ ਅਧਿਕਾਰੀਆਂ ਨੇ ਮੰਡੀ ਬੋਰਡ ਦਫ਼ਤਰ ਵਿੱਚ ਲੱਗੀ ਸਬਜ਼ੀ ਮੰਡੀ ਦਾ ਮੁੱਖ ਗੇਟ ਬੰਦ ਕਰ ਦਿੱਤਾ ਤੇ ਸਬਜ਼ੀ ਵੇਚਣ ਵਾਲਿਆਂ ਨੂੰ ਅੰਦਰ ਬੰਦ ਕਰ ਦਿੱਤਾ। ਸਮੂਹ ਕਿਸਾਨ ਸਬਜ਼ੀ ਮੰਡੀ ਦੇ ਲੋਕਾਂ ਨੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਮੰਡੀ ਬੋਰਡ ਦੇ ਦਫ਼ਤਰ ਦੇ ਅਧਿਕਾਰੀਆਂ ਨਾਲ ਫੋਨ ਤੇ ਗੱਲਬਾਤ ਕੀਤੀ, ਪਰ ਕੋਈ ਢੁਕਵਾਂ ਜਵਾਬ ਨਾ ਆਉਣ ਤੇ ਗੁੱਸੇ ਵਿੱਚ ਆਏ ਸਬਜ਼ੀ ਮੰਡੀ ਦੇ ਲੋਕਾਂ ਨੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਦਾ ਪੁਤਲਾ ਫੂਕਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਸਬਜ਼ੀ ਮੰਡੀ ਵਾਲਿਆਂ ਨੇ ਆਪਣੀਆਂ ਸਮੱਸਿਆਵਾਂ ਪ੍ਰੈਸ ਦੇ ਸਾਹਮਣੇ ਦੱਸੀਆਂ ਤੇ ਕਿਹਾ ਕਿ ਜੇਕਰ ਸਾਡਾ ਜਲਦੀ ਹੱਲ ਨਾ ਹੋਇਆ ਤਾਂ ਅਸੀਂ ਸੜਕਾਂ ਤੇ ਉਤਰਾਂਗੇ। ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ ਕਿ ਇੱਕ ਰਿਕਵਰੀ ਕਰਨ ਵਾਲਾ ਅਧਿਕਾਰੀ ਲਖਵੀਰ ਸਿੰਘ ਲੱਖੀ, ਜਿਸ ਦੇ ਵਿਰੁੱਧ ਪਹਿਲਾਂ ਵੀ ਕਈ ਸ਼ਿਕਾਇਤਾਂ ਦਫ਼ਤਰ ਨੂੰ ਦਿੱਤੀਆਂ ਹਨ, ਇਹ ਅਧਿਕਾਰੀ ਸਬਜ਼ੀ ਵੇਚਣ ਵਾਲਿਆਂ ਨੂੰ ਲਗਾਤਾਰ ਤੰਗ ਪਰੇਸ਼ਾਨ ਕਰਦਾ ਹੈ ਤੇ ਪਰਚੀਆਂ ਵਿੱਚ ਮੋਟੀ ਕੁਰਪਸ਼ਨ ਕਰਦਾ ਹੈ। ਉਹਨਾਂ ਕਿਹਾ ਕਿ ਘਰ ਘਰ ਰੋਜ਼ਗਾਰ ਦੇਣ ਵਾਲੀ ਆਪ ਸਰਕਾਰ ਦੇ ਰਾਜ ਵਿੱਚ ਸਬਜ਼ੀ ਵੇਚ ਕੇ ਪਰਿਵਾਰ ਪਾਲਣਾ ਵੀ ਮੁਸ਼ਕਿਲ ਹੋਇਆ ਹੈ। ਐਸਸੀ ਬੀਸੀ ਮੋਰਚੇ ਦੇ ਸੀਨੀਅਰ ਆਗੂ ਪ੍ਰਿੰਸੀਪਲ ਬਨਵਾਰੀ ਲਾਲ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਕਹਿੰਦੇ ਹਨ ਕਿ ਜੇ ਕੋਈ ਰਿਸ਼ਵਤ ਲੈਂਦਾ ਹੈ ਤਾਂ ਸਾਨੂੰ ਸੂਚਿਤ ਕਰੋ, ਅਸੀਂ ਤੁਹਾਡੀ ਪਹਿਚਾਣ ਗੁਪਤ ਰੱਖਾਂਗੇ, ਪਰ ਅਸੀਂ ਹਲਫੀਆ ਬਿਆਨ ਦੇ ਕੇ ਮੰਡੀ ਬੋਰਡ ਮੋਹਾਲੀ ਵਿੱਚ ਹੋ ਰਹੀ ਕੁਰਪਸ਼ਨ ਬਾਰੇ ਜਾਣਕਾਰੀ ਦਿੰਦੇ ਹਾਂ, ਇਹਨਾਂ ਤੇ ਕਾਰਵਾਈ ਕਰੋ। ਆਗੂ ਸਹਿਬਾਨਾਂ ਤੇ ਪੀੜਿਤ ਲੋਕਾਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਿਸਾਨ ਮੰਡੀ, ਸਬਜ਼ੀ ਮੰਡੀ ਗਿਆਰਾਂ ਫੇਸ ਦੇ ਵਿੱਚ ਲੱਗ ਰਹੀ ਹਰ ਬੁੱਧਵਾਰ ਨੂੰ ਜੋ ਕਿਸਾਨ ਮੰਡੀ ਹੈ, ਜਿਸ 'ਚ ਸਾਰੇ ਹੀ ਪ੍ਰਵਾਸੀ ਨੇ ਵੀ, ਕਿਸਾਨ ਵੀ, ਸਾਰੇ ਮਿਕਸ ਨੇ। ਅਸੀਂ ਕਿਸੇ ਦੇ ਇਹ ਨਹੀਂ ਹੈ ਵੀ ਪੰਜਾਬੀਆਂ ਵਾਸਤੇ ਜਾਂ ਦੂਜਿਆਂ ਵਾਸਤੇ। ਜੋ ਮੇਰੇ ਵੀਰ ਬੱਚੇ ਕੰਮ ਕਰਦੇ ਆ, ਸਬਜ਼ੀ ਦਾ ਕੰਮ ਕਰਦੇ ਆ, ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ ਆ, ਆਪਣੇ ਬੱਚਿਆਂ ਨੂੰ ਪਾਲਦੇ ਆ, ਪਰਿਵਾਰਾਂ ਨੂੰ ਪਾਲਦੇ ਆ, ਇਹਨਾਂ ਦਾ ਸਹਿਯੋਗ ਦੇਣ ਦੀ ਸਾਡੀ ਬਹੁਤ ਵੱਡੀ ਲੋੜ ਹੈ। ਅਸੀਂ ਪਿੱਛੇ ਵੀ ਕਈ ਵਾਰੀ ਕਿਸਾਨ ਮੰਡੀਆਂ 'ਚ ਇਹਨਾਂ ਦੀ ਇੱਜ਼ਤ ਧੱਕਾਸ਼ਾਹੀ ਜਿਹੜੀ ਮੰਡੀਕਰਨ ਬੋਰਡ ਦੀ ਹੁੰਦੀ ਹੈ। ਪਹਿਲਾਂ ਇੱਥੇ ਇੱਕ ਲਖਵੀਰ ਸਿੰਘ ਸੀ, ਹੁਣ ਸ਼ਾਇਦ ਇਸੇ ਦਫ਼ਤਰ 'ਚ ਹੈ। ਉਹਨੇ ਪਹਿਲਾਂ ਵੀ ਇਹਨਾਂ ਨੂੰ ਪਰੇਸ਼ਾਨ ਕੀਤਾ। ਜਦੋਂ ਕੋਈ ਉਹਦੀ ਕੰਪਲੇਂਟਾਂ ਹੋਈਆਂ, ਉਹ ਮੇਰੇ ਘਰ ਤੱਕ ਪਹੁੰਚ ਕਰੀ ਹੈ, ਤਾਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਇਹਨੂੰ ਦਫ਼ਤਰ ਚ ਲਾ ਦਿਓ, ਇੱਥੇ ਨਾ ਕਰੋ। ਪਰ ਲੇਕਿਨ ਜਿਹੜੀਆਂ ਕੋਝੀਆਂ ਚਾਲਾਂ ਸਿਆਸਤਾਂ, ਇਹਨਾਂ ਦਾ ਅੱਜ ਗੇਟ ਬੰਦ ਕਰਤਾ। ਤੁਸੀਂ ਦੇਖ ਸਕਦੇ ਆ, ਗੇਟ ਬੰਦ ਕਰਤਾ, ਸਬਜ਼ੀ ਅੰਦਰ ਪਈ ਹੈ, ਗਾਹਕ ਜਾਣ ਤੋਂ ਗੇਟ ਬੰਦ ਕਰਤਾ। ਕਹਿੰਦੇ ਜੀ ਦੂਜੇ ਗੇਟ ਨੂੰ ਘੁੰਮ ਕੇ ਆਓ, ਪਿਛਲੇ ਬੈਕ ਸਾਈਡ ਨੂੰ ਘੁੰਮ ਕੇ ਆਓ, ਦੂਜੇ ਪਾਸੇ ਘੁੰਮ ਕੇ ਆਓ, ਇਹ ਬਹਾਨੇਬਾਜ਼ੀ ਹੈ। ਮੈਂ ਹੁਣੇ ਸੈਕਟਰੀ ਨਾਲ ਗੱਲ ਕਰਕੇ ਹਟਿਆ, ਸੈਕਟਰੀ ਨੇ ਕਿਹਾ ਜੀ ਦੂਜੇ ਪਾਸੇ ਨੂੰ ਘੁੰਮ ਕੇ ਆਓ। ਜੇਕਰ ਇਹ ਲੋਕ ਚਿੱਟਾ ਵੇਚਣਗੇ, ਸਮੈਕ ਵੇਚਣਗੇ ਕਿ ਏਟੀਐਮ ਪੇਟੀਐਮ ਤੋੜਨਗੇ, ਚੋਰੀਆਂ ਕਰਨ, ਜੇ ਬੰਦਾ ਕੋਈ ਮਿਹਨਤ ਕਰਕੇ ਆਪਣੇ ਪਰਿਵਾਰ ਪਾਲਦਾ, ਬੱਚੇ ਪਾਲਦਾ, ਸਬਜ਼ੀ ਵੇਚ ਕੇ ਪਾਲਦਾ, ਤਾਂ ਉਹ ਚੰਗਾ ਜਾਂ ਇਹਨਾਂ ਨੂੰ ਚੋਰੀਆਂ ਕਰਨ ਲਾ ਦਈਏ ਲੋਕਾਂ ਨੂੰ? ਅੱਜ ਇੱਥੇ ਤਕਰੀਬਨ ਸੌ ਦੋ ਸੌ ਬੰਦਾ ਇੱਥੇ ਜਿਹੜਾ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ, ਜਿਹਦੇ 'ਚ ਹਰ ਕੁਆਲਿਟੀ ਦਾ ਬੰਦਾ, ਮੈਂ ਇਹ ਨਹੀਂ ਕਹਿੰਦਾ ਵੀ ਹਿਮਾਚਲ ਤੋਂ ਨਹੀਂ ਹੈ, ਬਿਹਾਰ ਤੋਂ ਵੀ ਹੈ, ਉੜੀਸਾ ਤੋਂ ਵੀ ਹੈ, ਪੰਜਾਬ ਤੋਂ ਵੀ ਹੈ, ਸਾਰੇ ਲੋਕ ਜਿਹੜੇ ਜਗ੍ਹਾ ਜਗ੍ਹਾ ਤੋਂ ਆਏ ਵੇ, ਜਿਹੜੇ ਆਪਣੇ ਬੱਚੇ ਪਾਲ ਰਹੇ ਨੇ। ਬਹੁਤ ਔਖਾ ਗੁਜ਼ਾਰਾ ਕਰਨਾ। ਜੇ ਨਹੀਂ ਸਬਜ਼ੀ ਵੇਚਣ ਦੇਣੀ, ਗੇਟ ਲਾਉਣੀ, ਇਹ ਲੋਕਾਂ ਨੂੰ ਨੌਕਰੀ ਦੇ। ਜਿਹੜਾ ਸਰਕਾਰ ਕਹਿੰਦਾ ਅਸੀਂ ਘਰ ਘਰ ਨੌਕਰੀ ਦੇਵਾਂਗੇ, ਪੈਸੇ ਦੇਵਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ, ਜਾਂ ਤਾਂ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਇਹਨਾਂ ਦੀਆਂ ਸੁੱਖ ਸਹੂਲਤਾਂ ਦੇ ਦੇ, ਜਾਂ ਇਹ ਸਬਜ਼ੀ ਵੇਚਣ ਦੇ। ਤੇਰੀ ਸਰਕਾਰ 'ਚ ਆ ਜਿਹੜਾ ਸਬਜ਼ੀ ਵੀ ਵੇਚਣ ਨਹੀਂ ਦਿੰਦੇ ਕਿਸਾਨ ਨੂੰ, ਮਜ਼ਦੂਰ ਨੂੰ, ਕਿਹੜੀ ਹਾਲਤ ਜਿਹੜੀ ਸਰਕਾਰ ਕਰੀ ਪਈ ਹੈ ਲੋਕਾਂ ਦੀ। ਤੁਸੀਂ ਗਿਆਰਾਂ ਫੇਜ਼ ਦੀ ਮੰਡੀ, ਸਬਜ਼ੀ ਮੰਡੀ 'ਚ ਦੇਖ ਰਹੇ ਹੈ। ਮੈਂ ਇਹਨਾਂ ਵੀਰਾਂ ਨੂੰ ਕਿਹਾ ਜੇਕਰ ਅੱਜ ਗੇਟ ਨਾ ਖੋਲ੍ਹਿਆ ਤਾਂ ਇੱਥੇ ਜਿਹੜਾ ਹੈਗਾ ਮੰਡੀਕਰਨ ਬੋਰਡ ਦੇ ਚੇਅਰਮੈਨ ਦਾ, ਮੰਡੀਕਰਨ ਜਿਹੜਾ ਖੇਤੀਬਾੜੀ ਮੰਤਰੀ ਆ ਸਾਡਾ, ਉਹਦਾ ਪੁਤਲਾ ਇੱਥੇ ਫੂਕਿਆ ਜਾਵੇਗਾ। ਅੱਜ ਫੁਕਵਾਉਣ ਤੇ ਅਗਲੇ ਬੁੱਧਵਾਰ ਨੂੰ ਫੁਕਾਉਣ, ਜੇਕਰ ਇਹਨਾਂ ਨੂੰ ਕੋਈ ਦਿੱਕਤ ਆ ਗਈ। ਅਸੀਂ ਇਹਨਾਂ ਦੇ ਨਾਲ ਪਹਿਲਾਂ ਵੀ, ਅੱਜ ਵੀ ਸਾਰੀ ਅਸੀਂ ਜਥੇਬੰਦੀ ਜਿਹੜੀ ਬਣਾਈ ਹੋਈ ਹੈ, ਅੱਜ ਕਈ ਬੰਦੇ ਵਿੱਚ ਹੈ ਨਹੀਂ ਸਾਡੀ ਜਿਹੜੀ ਜਥੇਬੰਦੀ, ਇਹਨਾਂ ਦੀ ਯੂਨੀਅਨ ਵੀ ਬਣਾਈ ਸੀ, ਤਿਆਰ ਕੀਤੇ ਸੀ ਬੰਦੇ, ਪਰ ਲੇਕਿਨ ਸਾਰੇ ਬੰਦੇ ਇਕੱਠੇ ਹੋ ਕੇ ਇੱਥੇ ਮੰਡੀਕਰਨ ਬੋਰਡ ਦੇ ਚੇਅਰਮੈਨ ਦਾ, ਮੰਡੀਕਰਨ ਬੋਰਡ ਦਾ ਜੋ ਵੀ ਕਰਤਾ ਧਰਤਾ ਡਾਇਰੈਕਟਰ ਹੈ ਹੋਰ ਹੈਗਾ, ਉਹਨਾਂ ਦਾ ਸਾਰਿਆਂ ਦਾ ਇੱਥੇ ਪੁਤਲਾ ਫੂਕਿਆ ਜਾਵੇਗਾ। ਇਹ ਕਿਸਾਨਾਂ ਨੂੰ, ਇਹ ਮਜ਼ਦੂਰਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਹਫ਼ਤਾਵਾਰੀ ਜਿਹੜੀ ਮੰਡੀ ਲੱਗਦੀ ਹੈ ਜੀ ਬੁੱਧਵਾਰ ਨੂੰ ਗਿਆਰਾਂ ਫੇਜ਼ ਦੇ ਵਿੱਚ ਕਿਸਾਨ ਮੰਡੀ ਲੱਗਦੀ ਹੈ। ਇਹਦੇ ਵਿੱਚ ਕਿਸਾਨ ਮੰਡੀ ਦੇ ਵਿੱਚ ਮਤਲਬ ਜਿਹੜੀ ਆਪਣੀ ਸਬਜ਼ੀ ਉਗਾਉਂਦੇ ਹੈਗੇ ਆ ਕਿਸਾਨ ਵੀ ਤੇ ਪ੍ਰਵਾਸੀ ਮਜ਼ਦੂਰ, ਹਰ ਇੱਕ ਸਟੇਟ ਦਾ ਬੰਦਾ ਇੱਥੇ। ਹੋਰ ਵੀ ਜਿੱਦਾਂ ਮਤਲਬ ਕੋਈ ਪਲਾਸਟਿਕ ਵੇਚ ਰਿਹਾ ਹੈ, ਕੋਈ ਕੱਪੜੇ ਵੇਚ ਰਿਹਾ, ਕੋਈ ਕੁਛ ਵੀ, ਮਤਲਬ ਸਾਰੇ ਤਰ੍ਹਾਂ ਦੀ ਇੱਥੇ ਮੰਡੀ ਲੱਗਦੀ ਹੈ। ਤੇ ਇਹ ਜਿਹੜੀ ਮੰਡੀ ਹੈ ਇਹ ਠੇਕੇ ਤੇ ਦਿੱਤੀ ਹੋਈ ਹੈ ਜੀ ਠੇਕੇਦਾਰ ਨੂੰ ਪੰਜਾਬ ਮੰਡੀ ਬੋਰਡ ਨੇ, ਤੇ ਉਹ ਹਫ਼ਤਾਵਾਰੀ ਜਿਹੜੀ ਹੈਗੀ ਹੈ ਪਰਚੀ ਕੱਢਦੇ ਆ ਤੇ ਇੱਕ ਇਸੇ ਜਗ੍ਹਾ ਦੇ ਉੱਤੇ ਡੇਲੀ ਮੰਡੀ ਲੱਗਦੀ ਹੈ। ਠੀਕ ਹੈ ਜੀ। ਉਹ ਡੇਲੀ ਮੰਡੀ ਵਾਲਿਆਂ ਦਾ ਰੌਲਾ ਜਿਹੜਾ ਹੈਗਾ, ਕੁਛ ਨਾ ਕੁਛ ਖੈਬੜਬਾਜੀ ਹੋਈ ਹੋਊਗੀ ਸੈਕਟਰੀ ਸਾਹਿਬ ਦੇ ਨਾਲ, ਤਾਂ ਉਹ ਉਹਨਾਂ ਦਾ ਸੀਗਾ ਲਿੰਕ ਜਿਹੜਾ, ਤੇ ਉਹ ਜਿਹੜੀ ਹਫ਼ਤਾਵਾਰੀ ਕਿਸਾਨ ਮੰਡੀ ਸਾਡੀ ਲੱਗਦੀ ਹੈ ਉਹਦੇ ਵਿੱਚ ਉਹਨਾਂ ਨੇ ਇਕੱਠਾ ਮਿਕਸਅਪ ਕਰਤਾ ਹੈਗਾ, ਤੇ ਉਸ ਬੇਸ ਤੇ ਜਿਹੜੀ ਹੈਗੀ ਹੈ ਸਾਡੀ ਵੀਕਲੀ ਮੰਡੀ ਜਿਹੜੀ ਲੱਗਦੀ ਹੈ ਉਹਨੂੰ ਸਾਨੂੰ ਤੰਗ ਕੀਤਾ ਜਾ ਰਿਹਾ। ਤੇ ਸਾਡੀ ਜਿਹੜੀ ਹੈਗੀ ਹੈ ਇਹੀ ਗੁਜ਼ਾਰਿਸ਼ ਹੈ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਕਿ ਇਹ ਜਿਹੜਾ ਧੱਕਾਸ਼ਾਹੀ ਹੋ ਰਹੀ ਹੈ ਸਾਡੇ ਨਾਲ, ਇਹ ਧੱਕਾਸ਼ਾਹੀ ਬੰਦ ਕਰਵਾਈ ਜਾਵੇ, ਤੇ ਜਿਹੜਾ ਆਪਣਾ ਆਪ ਲੱਗਿਆ ਲੱਭਿਆ ਹੋਇਆ ਰੁਜ਼ਗਾਰ ਹੈ ਜਿਹੜਾ ਲੋਕਾਂ ਨੇ, ਤੇ ਇਹਨਾਂ ਨੂੰ ਰੁਜ਼ਗਾਰ ਜਿਹੜਾ ਹੈਗਾ ਕਰਨ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡੀ ਬੋਰਡ ਦੇ ਇਸ ਧੱਕੇਸ਼ਾਹੀ ਦੇ ਵਿਰੁੱਧ ਇਹ ਪ੍ਰਵਾਸੀ ਮਜ਼ਦੂਰ, ਇਹ ਆਪਣੇ ਪੰਜਾਬੀ ਜਿਨ੍ਹਾਂ ਨੇ ਕਿ ਇਹ ਜਿਹੜੀ ਹੈ ਸਬਜ਼ੀ ਠੇਕੇ ਤੇ ਲੈ ਕੇ ਜ਼ਮੀਨਾਂ ਉਹ ਬਣਾਈ ਆ, ਔਰ ਇਹ ਸਬਜ਼ੀ ਬੜੀ ਨਾਜ਼ੁਕ ਜਿਹੀ ਚੀਜ਼ ਆ, ਇਹ ਇੱਕ ਦਿਹਾੜੀ ਰਹਿ ਜੇ ਤੇ ਖਰਾਬ ਹੋ ਜਾਂਦੀ ਆ ਔਰ ਇਹਨਾਂ ਦੀ ਮਿਹਨਤ ਬੇ ਜਿਹੜੀ ਆ ਬੇਕਾਰ ਜਾਂਦੀ ਆ। ਜੇਕਰ ਇਹ ਗੇਟ ਬੰਦ ਕੀਤਾ, ਇਹ ਕਾਨੂੰਨੀ ਤੌਰ ਤੇ ਗਲਤ ਆ, ਕਿਉਂਕਿ ਉਹ ਕਹਿੰਦੇ ਨੇ ਪਿਛਲੇ ਥਾਂ ਪਾਸੋਂ ਦੀ ਆ ਜਾਓ। ਜੇ ਉਹਨਾਂ ਮੰਡੀ ਦਾ ਪਿਛਲਾ ਰਸਤਾ ਬਣਾਇਆ ਸੀ ਤੇ ਇਹਨਾਂ ਦਾ ਫਰਜ਼ ਬਣਦਾ ਕਿ ਇੱਥੇ ਵੱਡਾ ਸਾਰਾ ਬੋਰਡ ਲਾਇਆ ਜਾਵੇ। ਉਹ ਬੋਰਡ ਜਿਹੜਾ ਇਹ ਦੱਸੇ ਤਾਂ ਲੋਕਾਂ ਨੂੰ ਪਤਾ ਲੱਗੇ ਕਿ ਆਪਾਂ ਪਿੱਛੋਂ ਦੀ ਜਾਣਾ। ਜੇ ਲੋਕ ਆਉਂਦੇ ਨੇ, ਉਹ ਯਾਰ ਰਸਤਾ ਇਹ ਤੇ ਬੰਦ ਆ, ਉਹ ਕਰਕੇ ਤੁਰ ਜਾਂਦੇ ਨੇ। ਔਰ ਇੱਥੋਂ ਦੇ ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਨੇ ਸਬਜ਼ੀ ਉਗਾਈ ਆ, ਉਹਨਾਂ ਨੇ ਮਿਹਨਤ ਕੀਤੀ ਆ, ਉਹ ਮਿਹਨਤ ਜਿਹੜੀ ਆ ਉਹ ਜ਼ਾਇਆ ਜਾ ਰਹੀ ਹੈ। ਮੈਂ ਇਸ ਬੋਰਡ ਦੇ ਜਿਹੜੇ ਮੰਡੀ ਬੋਰਡ ਦੇ ਜਿਹੜੇ ਕਰਤਾ ਧਰਤਾ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਗਰੀਬ ਆਦਮੀ ਨੇ, ਇਹਨਾਂ ਦੀ ਜਿਹੜੀ ਸੁਣੀ ਜਾਵੇ ਔਰ ਇਹ ਦਰਵਾਜ਼ੇ ਖੋਲ੍ਹੇ ਜਾਣ। ਜੇ ਨਾ ਖੋਲ੍ਹੇ ਗਏ, ਅੱਜ ਖੋਲ੍ਹੋ, ਕੱਲ੍ਹ ਖੋਲ੍ਹੋ, ਪਰਸੋਂ ਖੋਲ੍ਹੋ, ਨਹੀਂ ਤੇ ਅਗਲੇ ਬੁੱਧਵਾਰ ਇੱਥੇ ਪੁਤਲਾ ਫੂਕਿਆ ਜਾਏਗਾ ਔਰ ਹਰ ਤਰ੍ਹਾਂ ਦੀ ਜਿਹੜੀ ਇਹਨਾਂ ਦਾ ਭੇਦ ਜਿਹੜਾ ਖੋਲ੍ਹਿਆ ਜਾਏਗਾ। ਜੈ ਭੀਮ, ਜੈ ਭਾਰਤ।
ਹਾਂਜੀ ਸਰਦਾਰ ਜੀ, ਕੀ ਪ੍ਰੋਬਲਮ ਹੋ ਰਹੀ ਹੈ ਅੱਜ?
ਇਹ ਦੇਖੋ ਜੀ, ਕੱਚਾ ਮਾਲ ਹੈ ਸਾਡਾ ਜੀ, ਲੈ ਕੇ ਆਏ ਜੀ, ਦੱਸੋ ਵੇਚਣ ਦਿੰਦੇ ਨੇ ਇੱਥੇ। ਹਾਂਜੀ, ਉਹ ਗੇਟ ਗੇਟ ਨਹੀਂ ਖੋਲ੍ਹਦੇ ਹੈਗੇ ਜੀ ਇੱਧਰ ਦੇ।
ਅੱਛਾ। ਅੱਛਾ, ਗੇਟ ਕਿਉਂ ਨਹੀਂ ਖੋਲ ਰਹੇ ਹੋ?
ਹੁਣ ਕਿਆ ਪਤਾ ਜੀ, ਹੁਣ ਦੱਸੋ, ਪਤਾ ਹੀ ਨਹੀਂ ਲੱਗਦਾ ਇਹਨਾਂ ਦਾ।
ਅੱਛਾ, ਤੇ ਤੁਸੀਂ ਇਹਨਾਂ ਨਾਲ ਗੱਲ ਨਹੀਂ ਕੀਤੀ ਅੰਦਰ ਜਾ ਕੇ ਵੀ ਭਾਈ ਗੇਟ ਖੋਲੋ, ਸਾਡੀ ਸਬਜ਼ੀ ਖਰਾਬ ਹੋ ਰਹੀ ਹੈ?
ਬਥੇਰੇ ਗਏ ਜੀ, ਕੋਈ ਸੁਣਾਈ ਕਰਦੇ ਹੀ ਨਹੀਂ ਹੈਗੀ।
ਠੀਕ ਹੈ।
ਮੰਡੀ ਖਾਲੀ ਦਾ ਰੀਜਨ ਆ, ਦੇਖੋ ਇੱਥੇ ਮੰਡੀ ਲੱਗਦੀ ਡੇਲੀ ਤੇ ਸੈਕਟਰੀ ਸਾਹਿਬ ਨਾਲ ਉਹਨਾਂ ਦੀ ਹੋ ਗਈ ਕੋਈ ਗੱਲਬਾਤ।
ਹਾਂ।
ਸਾਡੀ ਕਿਸਾਨ ਮੰਡੀ ਲੱਗਦੀ ਹਫਤਾ ਬਾਅਦ, ਹਫਤੇ ਬਾਅਦ, ਤੇ ਉਹਦਾ ਜਿਹੜਾ ਹਰਜਾਨਾ ਸਾਨੂੰ ਭੁਗਤਣਾ ਪੈ ਰਿਹਾ ਇੱਥੇ।
ਠੀਕ ਹੈ। ਠੀਕ ਹੈ। ਹਾਂ। ਅੱਛਾ।
ਉਹਨਾਂ ਸਾਰੇ ਅ, ਲਾਈਆਂ ਹੋਈਆਂ ਕਿਸਾਨਾਂ ਨੇ ਆਪਦਾ ਮਾਲ ਲੈ ਕੇ ਆਏ, ਕੋਈ ਹਰਿਆਈ ਲੈ ਕੇ ਆਏ, ਕੋਈ ਸਾਰੀਆਂ ਸਬਜ਼ੀਆਂ ਹੈਗੀਆਂ, ਸਬਜ਼ੀਆਂ ਆਈਆਂ ਹੋਈਆਂ।
ਹਾਂ, ਸਬਜ਼ੀਆਂ ਆਈਆਂ ਹੋਈਆਂ ਨੇ ਤਾਜ਼ੀਆਂ। ਹਾਂ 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 ਹਾਂ।
ਤੇ ਉਹਨਾਂ ਨੇ ਹੁਣ ਮੰਡੀ ਨੂੰ ਲੱਗਦੇ ਤਿੰਨ ਗੇਟ, ਦੋ ਤਾਂ ਚ- ਇੱਕ ਤਾਂ ਬੰਦ ਹੀ ਰਹਿੰਦਾ ਸੀ, ਦੋ ਓਪਨ ਰਹਿੰਦੇ ਸੀ।
ਅੱਛਾ। ਠੀਕ ਹੈ।
ਆ ਪਿਛਲੇ ਹਫਤੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ ਹੋਈ ਹੈ, ਉਹਦਾ ਹਰਜਾਨਾ ਸਾਨੂੰ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਤੇ ਇਹਨਾਂ ਨੇ ਗੇਟ ਕਰਤਾ ਬੰਦ।
ਹਾਂ। ਹਾਂ।
ਸੈਕਟਰੀ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹੀ ਦੱਸਿਆ ਸਾਨੂੰ ਕਿ ਸਾਡਾ ਇਹਨਾਂ ਨਾਲ ਕੋਈ ਗੱਲਬਾਤ ਹੋਈ ਆ ਵੀ ਇਸ ਕਰਕੇ ਅਸੀਂ ਗੇਟ ਆ ਜਿਹੜਾ ਨਹੀਂ ਖੋਲ੍ਹਣਾ।
ਠੀਕ।
ਤੇ ਜਿਹੜੀ ਡੇਲੀ ਮੰਡੀ ਲੱਗਦੀ ਹੈ ਉਹਦਾ ਕਲੋਜ਼ਿੰਗ ਟਾਈਮ ਬਾਰਾਂ ਵਜੇ ਹੈ, ਤੇ ਪਰ ਡੇਲੀ ਵਾਲੇ ਬੰਦੇ ਹਾਲੇ ਵੀ ਬੈਠੇ ਆ ਕਿਸਾਨ ਮੰਡੀਆਂ ਦੇ ਵਿੱਚ।
ਠੀਕ ਹੈ। ਨਹੀਂ, ਬਾਰਾਂ ਵਜੇ ਤੋਂ ਬਾਅਦ ਜਾਂਦੇ ਨਹੀਂ ਇਹ?
ਨਾ, ਬਿਲਕੁਲ ਨਹੀਂ, ਇੱਥੇ ਹੀ ਖਾਂਦੇ ਪੀਂਦੇ ਸੌਂਦੇ, ਇੱਥੇ ਹੀ ਰਹਿੰਦੇ ਆ।
नहीं नहीं नहीं, घर चल जाते अपने, बारह बजे के बाद घर चल जाते हैं।
ਆਹ ਦਿਖਾਓ ਕਿਹੜਾ, ਇੱਧਰ ਮਾਰੋ ਵੀਰੇ, ਇੱਧਰ ਇੱਧਰ ਮਾਰ, ਆਹ ਮਾਰ, ਆਹ ਸਾਰੇ ਡੇਲੀ ਵਾਲੇ ਆ, ਮਾਰ ਮਾਰ ਕੱਟੀ ਨਾ ਇਹ ਵੀਡੀਓ, ਇਹ ਸਾਰੇ ਡੇਲੀ ਵਾਲੇ।
ਨਹੀਂ।
ਤੁਸੀਂ ਕੌਣ ਹੋ? ਕਿ ਸਾਨੂੰ ਅ, ਸਾਡੇ ਨਾਲ ਗੱਲ ਕਰਨ ਇਸ ਮੁੱਦੇ ਤੇ ਆ ਕੇ, ਜਦੋਂ ਡੇਲੀ ਵਾਲੇ ਬੰਦਿਆਂ ਨਾਲ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ ਤੇ ਸਾਨੂੰ ਕਿਸਾਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਇੱਥੇ?
ਠੀਕ ਹੈ, ਬਸ ਠੀਕ ਹੈ, thank you.
ये ठेका जी कम से कम चार साल से हो रहा है। ये हुन भी ठेकेदार ने ਪੰਜਾਹ हज़ार का ठेका लिया है। ये रेड़ी फड़ी वाले हैगे, इनसे सौ रुपये की पर्ची काटते हैं, डेढ़ सौ दी, दो सौ दी, ढाई सौ दी।
ਹੂੰ।
ये हर रेड़ी वाले से, फड़ी वाले से ਕੱਟਦੇ ਉਧਰ ਨਹੀਂ ਬੈਠੇ ਹੈ, ਇਹ ਪੈਸੇ
ਨਹੀਂ ਨਹੀਂ ਨਹੀਂ, ਜਿਹੜਾ ਉਹਨਾਂ ਨੇ ਟਾਈਮ ਦਿੱਤਾ ਹੋਇਆ ਤੁਸੀਂ ਟਾਈਮ
ਕਿੰਨੇ ਵਜੇ ਤੱਕ ਬੈਠ ਸਕਦੇ ਆ?
हाँ, बारह बजे का टाइम दिया है।
ਫਿਰ ਹੁਣ ਹੈਗੇ ਕੋਈ?
बारह बजे कोई नहीं है। अब तो आज आज पता क्या है?
ਤੁਸੀਂ ਦਿਖਾ ਸਕਦੇ ਹੋ ਜੇ ਕੋਈ ਹੁਣ
एक मिनट, एक ਮਿੰਟ, ਇੱਕ ਸਰ, ਇੱਕ ਮਿੰਟ ਸੁਣੋ।
ਬਿਲਕੁਲ ਬਿਲਕੁਲ ਦਿਖਾ ਸਕਦੇ ਹਾਂ।
ਇਹ ਐਤਵਾਰ ਔਰ ਬੁੱਧਵਾਰ ਨੂੰ ਲੱਗਦੀ ਹੈ ਦੋ ਦਿਨ ਮੰਡੀ ਹੈ।
ਦੇਖੋ ਜੀ, ਸੱਚ ਬੋਲਣਾ, ਇਹ ਲਾਈਵ ਚੱਲ ਰਿਹਾ।
हाँ हाँ ਲਾਈਵ ਚੱਲ ਰਿਹਾ, ਠੀਕ ਹੈ ਸਰ।
ਹਾਂ
ਇਹ ਬੁੱਧਵਾਰ ਨੂੰ ਔਰ ਮਤਲਬ ਇਸ ਨੂੰ ਸੰਡੇ ਨੂੰ ਦੋ ਦਿਨ ਲੱਗਦੀ ਹੈ, ਬਾਕੀ ਨਾ ਬਾਰਾਂ ਵਜੇ ਤੱਕ ਬੰਦ ਕਰਦੇ, ਆਪਣੇ ਘਰ ਜਾਂਦੇ, ਸਿਰਫ ਦੋ ਦਿਨ ਲਾਉਂਦੇ ਹੈ।
ਹਾਂ, ਗੱਲ ਸਹੀ ਹੈ ਕਹਿ ਰਹੇ ਆ।
ਹਾਂ, ਪੁੱਛੋ ਇਹਨਾਂ ਨੂੰ।
ਨਹੀਂ, ਦੇਖੋ, ਸਾਡੀ ਕਿਸਾਨ ਮੰਡੀ ਹਫਤੇ ਬਾਅਦ ਹੁੰਦੀ ਹੈ, ਹਫਤੇ ਬਾਅਦ ਹੁੰਦੀ ਹੈ।
ਹਾਂ, ਆ ਆ ਲੇਡੀਜ਼ ਹੈ, ਇਹਨਾਂ ਨੂੰ ਪੁੱਛੋ।
ਐਤਵਾਰ ਨੂੰ ਇਹਨਾਂ ਦੇ ਇਹਨਾਂ ਦੇ ਇਹਨਾਂ ਦੀ ਲੋੜ, मतलब इना के संगे हमारा माल बिकता है, हमें कि बिकता है कि अगर बुधवार को ही आएंगे तो हमारा ही माल बिक जाएगा।
हाँ, सारे लगते हैं, कहते हाँ, ये बोलता क्या नहीं? तू बोल है,
ਬਿਲਕੁਲ ਬਿਲਕੁਲ
तो हमारी डबल पर्चियां करती हैं, डबल पर्चियां करती हैं।
बोलो बोलो, सारे बंदे बोलते क्यों नहीं हैं? पर्ची कराते हैं कोई।
इन्होंने कहा हमारे अड्डे हाथ है, हमने अड्डे वहां पे
इंदर सिंह ਲੱਕੀ ਇਹ ਚਾਹੁੰਦਾ ਪੈਸੇ ਪਾਲਣਾ ਕਿ ਇਹ ਅਸੀਂ ਮਤਲਬ ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਏ ਇਨਸੇ ਅਲੱਗ ਸੇ ਲਊਂ ਰੇੜੀ ਫੜੀ ਵਾਲੋਂ ਸੇ।
ਹਾਂਜੀ, ਠੀਕ ਹੈ,
ਇਹ ਅਸੀਂ ਦੇਣਾ ਨਹੀਂ ਚਾਹੁੰਦੇ।
ਠੀਕ ਹੈ,
ਇਹ ਪਹਿਲੇ ਵੀ ਤਿੰਨ ਵਾਰ ਕੁੱਟ ਖਾ ਕੇ ਆਏ ਮੰਡੀ में इसी पैसे पीछे।
ਠੀਕ ਹੈ, ਠੀਕ ਹੈ,
ठीक है जी, मेरा नाम गिरधारी लाल है, मैं प्रधान हूँ, ठीक है।
ਠੀਕ ਹੈ, ਠੀਕ ਹੈ।
मतलब ये नहीं है कि मैं झूठ बोल रहा हूँ। ਇਹ ਗੱਲ ਪਿੱਛੇ ਵੀ ਕੁੱਟ ਖਾ ਕੇ ਆਏ, ਇਹਦੇ ਖਿਲਾਫ ਕੰਪਲੇਂਟ ਪਹਿਲੇ ਵੀ ਤਿੰਨ ਵਾਰ ਹੋ ਚੁੱਕੀ ਹੈ ਇਹਦੀ ਇਹਦੇ ਖਿਲਾਫ।
ਆਈ ਸੀ ਜੀ ਸਾਡੇ, ਹਾਂ, ਪ੍ਰੈਸ ਦੇ ਵਿੱਚ ਆਈ ਸੀ।
ਹਾਂ, ਪ੍ਰੈਸ ਦੇ ਵਿੱਚ ਪਹਿਲੇ ਵੀ ਖਬਰ ਆਈ ਹੈ।
ਹਾਂ ਹਾਂ ਹਾਂ,
ਇਹ ਹੁਣ ਵੀ ਪੈਸੇ ਪਾਲਣੇ ਨੂੰ ਫਿਰ ਰਿਹਾ ਹੈ ਕਿ ਪੈਸੇ ਲਊਂ इनसे रेड़ी फड़ी वालों से और मैं और ਇੱਥੇ ਵੀ ਇਹ ਜਨਾਬ ਗਲਤ ਧੱਕਾ ਕਰ ਰਿਹਾ लोगों के साथ में और धमकियां देंदा है, बदमाशी दिखांदा है पूरी ये, ठीक है।
जी, हम डेली वाले हैं।
ਜੋ ਲਖਵੀਰ ਸਿੰਘ ਲੱਖੀ ਹੈ,
हाँ, यही है सर।
हाँ जी,
ਜੋ ਲਖਵੀਰ ਸਿੰਘ ਲੱਖੀ ਹੈ, ਇਹਦੀ ਪਹਿਲਾਂ ਕੰਪਲੇਂਟ ਦੇਈ ਦੀ, ਪਹਿਲਾਂ ਇਹਨੂੰ ਭਜਾਇਆ ਤਾਂ ਪਹਿਲਾਂ ਮਿੰਨਤਾਂ ਤਰਲੇ ਕਰਨ ਗਿਆ ਵੀ ਪ੍ਰਧਾਨ ਜੀ ਮੈਨੂੰ ਜਿਹੜਾ ਹੈਗਾ ਦਫ਼ਤਰ ਲਾਇਆ ਜਾਵੇ, ਤੇ ਸਾਨੂੰ ਸੈਕਟਰੀ ਸਾਹਿਬ ਨੇ ਬੁਲਾਇਆ ਤਾਂ ਸੈਕਟਰੀ ਸਾਹਿਬ ਨੇ ਸਾਡੇ ਬਿਆਨ ਲਿਖੇ ਤੇ ਬਿਆਨ ਨੋਟ ਹੋਏ ਹੈ। ਇਹਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਨ ਵਾਸਤੇ ਐਸ ਐਸ ਪੀ ਨੂੰ ਕੰਪਲੇਂਟ ਦਿੱਤੀ ਸੀ, ਉਹ ਮੁੜ ਕੇ ਪਤਾ ਨਹੀਂ ਕਿੱਥੇ ਦਬ ਗਈ। ਆ ਮੇਰੇ ਕੋਲ ਮੈਂ ਤੁਹਾਡੀਆਂ ਹੁਣ ਛੇ ਮਹੀਨੇ ਪਹਿਲਾਂ ਸ਼ਾਇਦ ਪਰਚੀਆਂ ਵੀ ਪਾਈ ਫਿਰ ਰਿਹਾ ਮੈਂ, ਤੁਹਾਡੇ ਕੋਲ ਸ਼ਾਇਦ ਨਾ ਹੋਇਆ।
ਬਿਲਕੁਲ ਠੀਕ ਹੈ ਸਰ, ਬਿਲਕੁਲ ਸਹੀ ਗੱਲ ਹੈ ਜੀ।
ਇਹਨਾਂ ਦੀਆਂ ਕੱਟੀਆਂ ਮੈਂ ਪਰਚੀਆਂ, ਮੈਂ ਆ ਜਿਹੜੀਆਂ ਦੋ ਦੋ ਸੌ ਰੁਪਏ ਦੀਆਂ, ਡੇਢ ਡੇਢ ਸੌ ਦੀਆਂ ਪਰਚੀਆਂ ਵੇਚ ਰਹੇ ਬਾਈ ਜੀ, ਮੈਂ ਤੁਹਾਡੀਆਂ ਪਰਚੀਆਂ ਛੇ ਮਹੀਨੇ ਦੀ ਰੱਖੀ ਬੈਠਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਹੈ, ਆਹ ਪਰਚੀਆਂ ਹੈਗਾ ਡਬਲ ਡਬਲ ਪੈਸੇ ਲੈ ਰਿਹਾ ਲਖਵੀਰ ਸਿੰਘ ਲੱਖੀ, ਅੱਜ ਵੀ ਉਹੀ ਤੰਗ ਪਰੇਸ਼ਾਨ ਕਰ ਰਿਹਾ
हाँ जी, यही बात है जी, बिल्कुल सच जो है वो झूठ क्या है इसमें।
ਅੱਜ ਵੀ ਉਹੀ ਤੰਗ ਪਰੇਸ਼ਾਨ ਕਰਦਾ ਜੀ।
ਬੰਦਿਆਂ ਨੂੰ। ਆ ਮੇਰੇ ਕੋਲ ਮੈਂ ਜੇਬ 'ਚ ਪਾਈ ਫਿਰ ਰਿਹਾ ਛੇ ਛੇ ਮਹੀਨੇ ਤੋਂ ਤੁਹਾਡੀਆਂ ਪਰਚੀਆਂ।
ਸਵੇਰੇ ਵੀ ਕੱਟਦਾ, ਸ਼ਾਮ ਨੂੰ ਵੀ ਕੱਟਦਾ।
ਠੀਕ ਹੈ, ਤਾਂ ਸਾਰਾ ਜਿਹੜਾ ਹੈਗਾ ਲਖਵੀਰ ਸਿੰਘ ਲੱਖੀ ਇਹ ਸਾਰੇ ਅਧਿਕਾਰੀਆਂ ਨੂੰ ਮਿਲ ਕੇ ਖਰਾਬ ਕਰਦਾ ਤੇ ਕਰਪਸ਼ਨ ਦਾ ਬਹੁਤ ਵੱਡਾ ਅੱਡਾ ਬਣਾਇਆ ਵਾ। ਉਹਦੀ ਇਨਕੁਆਰੀ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ ਵੀ ਉਹਨੇ ਔਨ ਡਿਊਟੀ ਕਿੱਥੇ ਕਿੱਥੇ ਲਿਆ ਤੇ ਗੱਡੀ ਕਿੱਥੋਂ ਲਿਆ, ਕਿੱਥੋਂ ਪਰਿਵਾਰ ਚੱਲ ਚਲਾ ਰਿਹਾ ਆਪਣਾ।
ਬਹੁਤ ਬੜਾ ਅੱਡਾ ਹੈ ਜੀ।
ਇਹਦੀ ਜਿਹੜੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਇਹਦੇ ਖਿਲਾਫ ਐਫ ਆਈ ਆਰ ਦਰਜ ਹੋਏ ਕਰਪਸ਼ਨ ਦੀ, ਇਹਨਾਂ ਬੰਦਿਆਂ ਦੇ ਬਿਆਨ ਨੋਟ ਕੀਤੇ ਜਾਣ ਜਿਨ੍ਹਾਂ ਤੋਂ ਵੱਧ ਪੈਸੇ ਲੈਂਦਾ ਹੈ, ਵੱਧ ਪੈਸੇ ਬਟੋਰਦਾ। ਇਹਦੇ ਖਿਲਾਫ ਇਹਨਾਂ ਦੇ ਖਿਲਾਫ ਹਲਫੀਆ ਹਲਫੀਆ ਬਿਆਨ ਹਲਫੀਆ ਬਿਆਨ ਤਿਆਰ ਕਰੋ ਪੰਜ ਸੱਤ ਦੇ ਖਿਲਾਫ।
ਅਸੀਂ ਐਫੀਡੇਵਿਟ ਵੀ ਦੇ ਦੂੰਗੇ ਸਰ, हल्फिया बयान एफिडेविट भी दे दूंगा। ਅਸੀਂ ਹਾਲੇ ਅਸੀਂ ਅਸੀਂ ਬੰਦੇ ਮਿਲ ਕੇ इसके खिलाफ हल्फिया बयान के एफिडेविट भी दे देंगे, पक्के पक्के सबूत पैरी ਨਾਲ।
ਹਾਂ, ਹਲਫੀਆ ਬਿਆਨ ਦਿਓ। ਤਾਂ ਸਾਡੀ ਪਹਿਲਾਂ ਕੰਪਲੇਂਟ ਦਿੱਤੀ ਵੀ ਹੈ, ਉਹ ਪੈਂਡਿੰਗ ਪਈ ਹੈ।
ਅਗਰ ਇਹ ਇਹ ਸਾਨੂੰ ਲੋੜ ਪੜੇ ਕਿ ਹਾਈ ਕੋਰਟ में या ਡੀਸੀ ਆਫਿਸ ਜਾਣਾ ਪੜੇ, ਅਸੀਂ ਤਿਆਰ हैं।
ਮੈਂ ਕਿਹਾ ਜੀ ਹਲਫੀਆ ਬਿਆਨ ਦਿਓ ਸਾਨੂੰ, ਚਾਰ ਪੰਜ, ਸਿਰਫ ਪੰਜ ਦੇ ਦਿਓ, ਸਾਨੂੰ ਪੰਜਾਹ ਨਹੀਂ ਚਾਹੀਦੇ, ਸਿਰਫ ਪੰਜ ਹਲਫੀਆ ਬਿਆਨ ਦਿਓ।
ठीक, मैं दे दूंगा जी पांच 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 हल्फिया बयान मैं दूंगा जी।
ਪੰਜ ਹਲਫੀਆ ਬਿਆਨ ਦੇ ਬੁਲਾਓ, ਇਹਦੇ ਖਿਲਾਫ ਕਾਰਵਾਈ ਕਰੋਗੇ।
और बोलो पांच नहीं, पंद्रह बीस बीस हल्फिया बयान दूंगा और सबके एफिडेविट दिलाऊंगा। और बोलो।
ਹਲਫੀਆ ਬਿਆਨ ਦਿਓ, ਕਿਤਨੇ ਕਿਤਨੇ ਪੈਸੇ ਲੈਂਦਾ, ਕਿਤਨੀ ਮੰਡੀ ਕੇ ਲੈ ਰਿਹਾ ਪੈਸੇ।
ठीक है सर, ठीक है, ठीक है
ਠੀਕ ਹੈ, ਤੇ ਸਾਰੀ ਪ੍ਰੋਪਰ ਜਿਹੜੀ ਕਾਰਵਾਈ ਇਹਦੀ ਪਹਿਲਾਂ ਅਧੂਰੀ ਪਈ ਹੈ।
ਬਸ ਠੀਕ।
जी
ਪਹਿਲਾਂ ਵੀ ਇਹਦੀ ਇਨਕੁਆਰੀ ਹੋਈ ਸੀ, ਪਹਿਲਾਂ ਨੇ ਮਿੰਨਤਾਂ ਤਰਲੇ ਕੀਤੇ ਸੀ, ਅਫਸਰਾਂ ਨੇ ਮਿੰਨਤਾਂ ਤਰਲੇ ਕੀਤੇ ਸੀ।
जी जी जी
ਅਸੀਂ ਕਿਸੇ ਦਾ ਰੁਜ਼ਗਾਰ ਨਹੀਂ ਖੋਣਾ ਚਾਹੁੰਦੇ, ਅਸੀਂ ਜੇ ਕਿਸੇ ਨੂੰ ਨੌਕਰੀ ਦੇ ਨਹੀਂ ਸਕਦੇ ਉਹਦੀ ਖੋਹੰਦੇ ਨਹੀਂ ਹੈ, ਪਰ ਲੇਕਿਨ ਜੇ ਬਾਰ-ਬਾਰ ਬੰਦਾ ਗਲਤੀਆਂ ਕਰਦਾ, ਉਹਦੇ ਖਿਲਾਫ ਪਰਚਾ ਵੀ ਹੋਵੇ, ਉਹਨੂੰ ਸਸਪੈਂਡ ਵੀ ਕਰੇ, ਉਹਦੇ ਖਿਲਾਫ ਕਾਰਵਾਈ ਵੀ ਹੋਵੇ।
जी।
ਅਸੀਂ ਪਰਚੀ ਕਟਾਉਂਦੇ ਹਾਂ। ਇਹ ਪਰਚੀਆਂ ਦੇਖੋ ਸਾਡੀ, ਸਵੇਰ ਸ਼ਾਮ ਦੀ ਪਰਚੀਆਂ ਦੇਖ ਲਓ, ਇੱਕ ਹੀ ਦਿਨ ਕੀ ਦੋ ਪਰਚੀਆਂ ਹੁੰਦੀਆਂ।
ਮਤਲਬ ਸਵੇਰ ਦੇ ਅਲੱਗ ਲੈਂਦੇ, ਸ਼ਾਮ ਨੂੰ।
ਇੱਕ ਦਿਨ ਦੀ ਦੋ ਪਰਚੀਆਂ ਹੁੰਦੀਆਂ ਜੀ।
ਠੇਕੇਦਾਰੀ ਉੱਥੇ ਲਿਖਿਆ ਹੋਇਆ ਇਹ।
ਕੋਈ ਸਰਕਾਰ ਨੇ ਗੱਲ ਕਹੀ, ਸਰਕਾਰ ਨੇ ਗੱਲ ਕਹੀ ਹੈ ਕਿ ਜਿਹੜਾ ਬੰਦਾ ਕਰਪਸ਼ਨ ਕਰਦਾ, ਤੁਸੀਂ ਸਾਡਾ ਨਾਂ ਦੱਸੋ, ਅਸੀਂ ਉਹਨਾਂ ਦਾ ਨਾਂ ਜਿਹੜਾ ਵਾ ਗੁਪਤ ਰੱਖਾਂਗੇ।
ਠੇਕੇਦਾਰ ਨੂੰ ਗੱਲ ਕਰਿਓ ਜੀ।
ਪਰ ਇੱਥੇ ਇਹੋ ਜਿਹੀ ਗੱਲ ਆ ਕਿ ਲੋਕੀ ਕਰਪਸ਼ਨ ਦੇ ਖਿਲਾਫ ਹਲਫੀਆ ਬਿਆਨ ਦੇਣ ਨੂੰ ਤਿਆਰ ਹੈ ਭਈ ਇੱਥੇ ਇੰਨੀ ਜ਼ਿਆਦਾ ਕਰਪਸ਼ਨ ਹੈ। ਇਸ ਕਰਕੇ ਇਹ ਕਰਪਸ਼ਨ ਦੇ ਅੱਡੇ ਨੂੰ ਖਤਮ ਕਰਨ ਵਾਸਤੇ ਸਰਕਾਰ ਨੂੰ ਆਪ ਅੱਗੇ ਆਉਣਾ ਚਾਹੀਦਾ। ਜੈ ਭੀਮ, ਜੈ ਭਾਰਤ।
यहाँ डाल दिया गया। हम चलो इन्होंने यहाँ पे जगह दे दी, हम यहाँ से हिल के बाहर रेहड़ियाँ नहीं लगाते। अब यहाँ से हम उठ के कहाँ जाएं, हमें ये बताइए। आप कहते हैं सिवे वाली मंडी है, अगर सिवे वाली मंडी इन्होंने नहीं दी थी तो हमने कैसे यहाँ पे माल बेचते हम? इन लोगों ने हमें यहाँ पे बिठाया। मैडम हमारे पास वहाँ गई जहाँ मंडी पर मंडी लगती थी हमारी, वहाँ से हमें यहाँ जगह दी गई है। फिर यहाँ से भी हम कहाँ जाए बेचने के लिए माल?
ठीक।
आप पैसे लेते हैं, पहले कोई पैसा नहीं था यहाँ पे।
ਐਸੇ ਕਰੋ, ਕੱਲ ਨੂੰ ਕੱਲ ਨੂੰ ਆ ਜਾਏ ਤੇ ਖਿਲਾਫ ਦਸ ਬੰਦੇ ਜਾ ਕੇ ਹਲਫੀਆ ਬਿਆਨ ਤਿਆਰ ਕਰੋ ਤੇ ਇਹਦੇ ਖਿਲਾਫ ਐਸਐਸਪੀ, ਡੀਜੀਪੀ ਨੂੰ ਕੰਪਲੇਂਟ ਭੇਜੀਏ।
ਠੀਕ ਹੈ। ਠੀਕ ਹੈ।
ਜਿਹੜਾ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਕਰਪਸ਼ਨ ਕਿੱਥੇ ਚੱਲ ਰਹੀ ਹੈ, ਉਹਨੂੰ ਦਿਖਾਈਏ ਵੀ ਗਿਆਰਾਂ ਫੇਸ ਮੰਡੀ 'ਚ ਕਰਪਸ਼ਨ ਚੱਲ ਰਹੀ ਹੈ, ਆਹ ਗਵਾਹ ਹੈ ਉਹਦੇ, ਆਹ ਸਬੂਤ ਨੇ, ਆਹ ਸਾਰਾ ਕੁਝ ਹੈਗਾ।
ਹਾਂ। ਜੀ।
ਤੇ ਅਸੀਂ ਜਿਹੜਾ ਹਲਫੀਆ ਬਿਆਨ ਦੇ ਕੇ ਇਹਦੇ ਖਿਲਾਫ ਇਹਨੂੰ ਸਸਪੈਂਡ ਤੇ ਟਰਮੀਨੇਟ ਹੋਣਾ ਚਾਹੀਦਾ ਤੇ ਐਫ ਆਈ ਆਰ ਦਰਜ ਤੇ ਕਰਪਸ਼ਨ ਰੋਕੂ ਐਕਟ ਦੀ ਕ- ਕਾਰਵਾਈ ਹੋਣੀ ਚਾਹੀਦੀ।
ਮੈਂ ਦਊਂਗਾ ਜੀ। ਹਲਫੀਆ ਬਿਆਨ ਮੈਂ ਦਵਾਂਗਾ। ਠੀਕ ਹੈ ਸਰ, ਠੀਕ।
ਤਾਂ ਇਹ ਸਾਰੀ ਕਾਰਵਾਈ ਕਰਾਉਣ ਨੂੰ ਆਪਾਂ ਤਿਆਰ ਹੈ। ਤੁਸੀਂ ਇਹ ਨਾ ਹੋਵੇ ਵੀ ਤੁਹਾਡੀ ਲੱਤਾਂ 'ਤੇ ਜਾਨ ਨਾ ਹੋਵੇ, ਤੁਸੀਂ ਸੜਕ 'ਤੇ ਕੱਲ ਨੂੰ।
ਨਹੀਂ ਨਹੀਂ
ਆਪਣੀ ਲੱਤਾਂ 'ਚ ਜਾਨ ਚਾਹੀਦੀ ਹੈ ਤਾਂ ਆਪਾਂ ਲੜਾਈ ਲੜਾਂਗੇ ਤੇ ਕੱਲ ਨੂੰ ਇਹਦੇ ਖਿਲਾਫ ਕੰਪਲੇਂਟ ਬਣਾ ਕੇ ਅਗਲੀ ਕਾਰਵਾਈ ਦੇ ਖਿਲਾਫ ਸ਼ੁਰੂ ਕਰ ਦਾਂਗੇ।
ਠੀਕ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।